ਬੀਤੇ ਕੁਝ ਦਿਨ ਪਹਿਲਾਂ ਪੁਲਿਸ ਇਸੇ ਘਰ ਚ ਆਉਂਦੀ ਹੈ, ਜਵਾਨ ਪੁੱਤ ਨੂੰ ਜਿਹੜਾ ਕਿ ਉਹ ਲੈ ਕੇ ਜਾਂਦੀ ਹੈ ਤੇ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਪੁੱਤ ਕਿਹੜੀ ਐਸੀ ਗੱਲ ਕਰਕੇ ਜਿਹੜਾ ਹੈ ਕਿ ਪੁਲਿਸ ਨੇ ਆਪਣੇ ਕਬਜ਼ੇ 'ਚ ਲਿਆ ਤੇ ਪੈਰਾਂ ਥੱਲੋਂ ਉਹਨਾਂ ਦੀ ਜ਼ਮੀਨ ਨਿਕਲ ਜਾਂਦੀ ਹੈ।
ਭਾਜੀ, ਸਾਨੂੰ ਨਹੀਂ ਪਤਾ ਕੀ ਹੋਇਆ, ਸਾਡੇ ਮੁੰਡੇ ਦੇ ਦਿਮਾਗ 'ਚ ਪਤਾ ਨਹੀਂ ਕੀ।
ਗਤੀਵਿਧੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ 'ਚ ਤੁਹਾਡਾ ਮੁੰਡਾ ਜਿਹੜਾ ਕਿ ਲਿਪਤ ਹੈ।
ਭਾਜੀ, ਪਤਾ ਨਹੀਂ, ਸਕੂਲ ਜਾਂਦਾ ਸੀਗਾ, ਸ਼ਹਿਰ ਪੇਪਰ ਪਾਉਣ ਗਿਆ ਸੀ ਸ਼ੇਖੂਪੁਰ, ਉੱਥੇ ਮੁੰਡੇ ਉਹਨੂੰ ਪੇਪਰ ਪਾਉਣ ਨਹੀਂ ਸੀ ਦਿੰਦੇ ਹੈਗੇ।
ਉਹਨੇ ਵੀ ਇੱਕੋ ਹੀ ਗੱਲ ਕਹੀ ਵੀ ਅੰਕਲ, ਮੈਂ ਬਦਲਾ ਲੈਣਾ, ਮੈਂ ਬਦਲਾ ਲੈਣਾ। ਮੈਂ ਕਾਹਦਾ ਲੈਣਾ ਸੀ ਤੂੰ ਬਦਲਾ? ਮੈਨੂੰ ਤੇ ਨੰਗਾ ਕਰ ਕਰਕੇ ਕੁੱਟਿਆ ਗਿਆ, ਮੈਨੂੰ ਚਪੇੜਾਂ ਮਾਰੀਆਂ। ਉਹਨੇ ਫਿਰ ਕਹਿੰਦਾ ਮੇਰੀ ਵੀਡੀਓ ਦੇਖ ਕੇ ਮੈਨੂੰ ਫੋਨ ਕੀਤਾ ਵੀ ਤੈਨੂੰ ਕੁੱਟ ਕਿਉਂ ਰਹੇ ਬੰਦੇ ਆ, ਕੌਣ ਆ? ਬਸ ਇੰਨੇ ਦੇ ਵਿੱਚ ਉਹਨਾਂ ਨੇ ਫਿਰ ਇਹਨੂੰ ਆਪਣੇ ਹੱਥਾਂ ਵਿੱਚ ਲੈ ਕੇ ਤੇ ਇਹਦੇ ਨਾਲ ਬਦਲੇ ਵਾਸਤੇ ਤਾਂ ਨਹੀਂ ਉਹ ਇੱਥੇ ਪਹੁੰਚ ਸਕੇ, ਲੇਕਿਨ ਇਹਨੂੰ ਕਿਸੇ ਹੋਰ ਜਿਹੜੀ ਮਗਦੀ ਭੱਠੀ ਉਹਦੇ ਝੋਕ ਦਿੱਤਾ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੀਤੇ ਦਿਨੀ ਕਈ ਐਸੀਆਂ ਘਟਨਾਵਾਂ ਹੋਈਆਂ, ਗ੍ਰਨੇਡ ਅਟੈਕ ਜਿਸ ਤਰੀਕੇ ਦੇ ਨਾਲ ਹੋਏ, ਹਾਲਾਂਕਿ ਉਹਨਾਂ ਦੇ ਪਿੱਛੇ ਦੀਆਂ ਜੋ ਕਾਰਵਾਈਆਂ ਰਹੀਆਂ, ਕੀ ਵਜ੍ਹਾ ਰਹੀ, ਪੁਲਿਸ ਜਿਹੜੀ ਹੈ ਕਿ ਉਹ ਜਾਂਚ ਕਰਦੀ ਵੀ ਪਈ ਹੈ ਤੇ ਪੁਲਿਸ ਨੂੰ ਜਿਹੜੀ ਹੈ ਕਿ ਜਾਂਚ ਵਿੱਚ ਸਫਲਤਾ ਵੀ ਮਿਲਦੀ ਪਈ ਹੈ। ਲੇਕਿਨ ਅੱਜ ਮੈਂ ਜੋ ਤੁਹਾਡੇ ਨਾਲ ਖਬਰ ਸਾਂਝੀ ਕਰ ਰਿਹਾ, ਇਹ ਹਰੇਕ ਉਸ ਘਰ ਵਾਸਤੇ ਜ਼ਰੂਰੀ ਹੈ ਜਿੱਥੇ ਨੌਜਵਾਨ ਪੀੜ੍ਹੀ ਇਸ ਵਕਤ ਵੱਡੀ ਹੋ ਰਹੀ ਹੈ। ਇਹ ਗੱਲ ਮੈਂ ਤਾਂ ਆਖ ਰਿਹਾ, ਬੀਤੇ ਕੁਝ ਦਿਨ ਪਹਿਲਾਂ ਪੁਲਿਸ ਇਸੇ ਘਰ ਚ ਆਉਂਦੀ ਹੈ, ਜਵਾਨ ਪੁੱਤ ਨੂੰ ਜਿਹੜਾ ਕਿ ਉਹ ਲੈ ਕੇ ਜਾਂਦੀ ਹੈ ਤੇ ਜਦੋਂ ਮਾਪਿਆਂ ਨੂੰ ਪਤਾ ਲੱਗਦਾ ਹੈ ਪੁੱਤ ਕਿਹੜੀ ਐਸੀ ਗੱਲ ਕਰਕੇ ਜਿਹੜਾ ਕਿ ਪੁਲਿਸ ਨੇ ਆਪਣੇ ਕਬਜ਼ੇ 'ਚ ਲਿਆ ਤੇ ਪੈਰਾਂ ਥੱਲੋਂ ਉਹਨਾਂ ਦੀ ਜ਼ਮੀਨ ਨਿਕਲ ਜਾਂਦੀ ਹੈ। ਜ਼ਿਕਰ ਮੈਂ ਕਰ ਰਿਹਾ, ਪਿਛਲੇ ਦਿਨਾਂ ਦੇ ਵਿੱਚ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਡੀਜੀਪੀ ਸਾਹਿਬ ਵੱਲੋਂ, ਦੋ ਮੋਡਿਊਲ ਜਿਹੜੇ ਨੇ ਕਿ ਉਹ ਬਸਟ ਕਰਨ ਦੀ ਗੱਲ ਪੁਲਿਸ ਵੱਲੋਂ ਜਿਹੜੀ ਹੈ ਕਲੇਮ ਕੀਤੀ ਗਈ ਸੀ ਤੇ ਸਾਰੀ ਉਹਦੀ ਵਿਸਤਾਰ 'ਚ ਜਾਣਕਾਰੀ ਦਿੱਤੀ ਗਈ ਸੀ। ਇੱਕ ਉਹਦੇ ਵਿੱਚ ਨਾਬਾਲਿਗ ਲੜਕੇ ਦਾ ਜ਼ਿਕਰ ਹੋਇਆ ਸੀ ਜਿਸ ਦਾ ਨਾਮ ਜਤਿੰਦਰ ਹੈ। ਕਪੂਰਥਲੇ ਦੇ ਨਾਲ ਜਿਹੜਾ ਹੈ ਕਿ ਉਹ ਰਹਿਣ ਵਾਲੇ ਪਿੰਡ ਦਾ ਵੈ, ਪਿੰਡ ਦਾ ਨਾਮ ਨਹੀਂ ਮੈਂ ਹਾਲਾਂਕਿ ਲਵਾਂਗਾ। ਪੁਲਿਸ ਆਂਦੀ ਹੈ, ਗੱਲ ਆਖਦੀ ਹੈ ਤੇ ਬੀਤੇ ਦਿਨੀ ਥਾਣਾ ਕਿਲ੍ਹਾ ਲਾਲ ਸਿੰਘ ਜਿਹੜਾ ਕਿ ਬਟਾਲੇ ਦੇ ਅੰਦਰ ਪੈਂਦਾ ਵਾ, ਉੱਥੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਇਸ ਦੇ ਪਿੱਛੇ ਦੀ ਕਹਾਣੀ ਮੈਂ ਤੁਹਾਨੂੰ ਦੱਸਦਾ ਕਿ ਜਤਿੰਦਰ ਜਿਹੜਾ ਹੈ ਕਿ ਉਹ ਇੱਕ ਮਾਮੂਲੀ ਲੜਾਈ, ਇੱਕ ਆਪਣੀ ਇੱਜ਼ਤ ਤੇ ਜੋ ਉਹਨੂੰ ਜਲੀਲ ਕੀਤਾ ਗਿਆ ਉਸ ਦੇ ਹੀ ਕੁਝ ਸਾਥੀਆਂ ਵੱਲੋਂ ਜੋ ਉਹਨੂੰ ਪੁਰਾਣੇ ਜਾਣਦੇ ਸੀ, ਉਹਦਾ ਬਦਲਾ ਲੈਣ ਕਰਕੇ ਜਿਹੜਾ ਘਰੋਂ ਨਿਕਲਦਾ ਹੈ। ਦਿਮਾਗ ਤੇ ਫਤੂਰ ਸਿਰਫ ਸਵਾਰ ਹੁੰਦਾ ਹੈ ਕਿ ਮੈਂ ਬਦਲਾ ਲੈਣਾ, ਪਰ ਉਸ ਨੂੰ ਇਹ ਬਿਲਕੁਲ ਨਹੀਂ ਪਤਾ ਚੱਲਿਆ ਕਿ ਕਿਸ ਵੇਲੇ ਉਹ ਦਹਿਸ਼ਤਗਰਦੀ ਦੀਆਂ ਐਸੀਆਂ ਗਤੀਵਿਧੀਆਂ ਦੇ ਵਿੱਚ ਜਿਹੜਾ ਕਿ ਫਸ ਗਿਆ ਤੇ ਹੁਣ ਜਿਹੜੀ ਜ਼ਿੰਦਗੀ ਜਿਹੜੀ ਹੈ ਉਹ ਦਾਅ ਤੇ ਲੱਗ ਗਈ ਹੈ। ਇਸ ਵਕਤ ਮੇਰੇ ਨਾਲ ਜਤਿੰਦਰ ਦੇ ਮਾਂ ਗੁਰਪ੍ਰੀਤ ਮੌਜੂਦ ਨੇ।
ਕਦੋਂ ਪਤਾ ਲੱਗਦਾ ਹੈ ਸਭ ਤੋਂ ਪਹਿਲਾਂ ਤੁਹਾਨੂੰ, ਤੇ ਅੱਜ ਤੁਸੀਂ ਕੈਮਰੇ ਦੇ ਮੂਹਰੇ ਆਏ ਹੋ, ਸੱਦਿਆ ਹੈ, ਕਹਾਣੀ ਕਿੱਥੋਂ ਇਹ ਸਾਰੀ ਬਣੀ, ਕੀ ਹਾਲਾਤ ਬਣੇ?
ਭਾਜੀ, ਸਾਨੂੰ ਨਹੀਂ ਪਤਾ ਕੀ ਹੋਇਆ, ਸਾਡੇ ਮੁੰਡੇ ਦੇ ਦਿਮਾਗ 'ਚ ਪਤਾ ਨਹੀਂ ਕੀ। ਮੇਰਾ ਪੁੱਤ।
ਭਾਜੀ, ਤੁਸੀਂ ਉਹਦੇ ਪਿਤਾ ਹੋ, ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ ਇਸ ਲਈ ਤਾਂ ਜੋ ਉਹਨਾਂ ਦੇ ਹਾਲਾਤ ਨੇ, ਹਾਲਾਂਕਿ ਪਹਿਲਾਂ ਗੱਲ ਜਿਸ ਤਰੀਕੇ ਉਹਨਾਂ ਨੇ ਸਾਰੀ ਦੱਸੀ, ਇਹ ਤੁਹਾਨੂੰ ਪਤਾ ਕਦੋਂ ਲੱਗਦਾ ਹੈ ਕਿ ਜਿਸ ਦਿਨ ਪੁਲਿਸ ਆਉਂਦੀ ਹੈ ਕਿ ਇਹ ਜਿਹੜੀਆਂ ਗਤੀਵਿਧੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ 'ਚ ਤੁਹਾਡਾ ਮੁੰਡਾ ਜਿਹੜਾ ਕਿ ਲਿਪਤ ਹੈ? ਮੈਂ ਵਿਸਤਾਰ 'ਚ ਜਾਣਨੀ ਚਾਹਾਂਗਾ।
ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਕਿ ਬੱਚਾ ਸਾਡਾ ਘਰੋਂ ਗਿਆ ਸੀਗਾ, ਪਰ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਆ ਕਿ ਕੀ ਬਣ ਗਿਆ ਕਿ ਬੱਚੇ ਸਾਡੇ ਨੂੰ ਪੁਲਿਸ ਆਈ ਆ, ਚੱਕ ਕੇ ਲੈ ਗਈ ਆ। ਕੋਈ ਦੱਸਿਆ ਨਹੀਂ ਸਾਨੂੰ ਕਿ ਕੀ ਪ੍ਰੋਬਲਮ ਆ ਜਾਂ ਕੀ ਗੱਲ ਆ। ਗੱਲ ਸੁਣੀ ਨਹੀਂ ਸਾਡੀ ਕੋਈ।
ਇਹ ਜਦੋਂ ਆਏ ਨੇ, ਕੋਈ ਤੁਹਾਨੂੰ ਉਹਨਾਂ ਨੇ ਦੱਸਿਆ ਹੋਏ ਕਿ ਉਸ ਵੇਲੇ ਮੁੰਡਾ ਘਰ ਹੀ ਸੀਗਾ ਜਦੋਂ ਪੁਲਿਸ ਆਈ ਹੈ ਤੇ ਦੱਸਿਆ ਉਹਨਾਂ ਨੇ ਕਿ ਇਹਨੇ ਆਹ ਜੁਰਮ ਕੀਤਾ ਤੇ ਇਸ ਕਰਕੇ ਇਹਨੂੰ ਅਸੀਂ ਗ੍ਰਿਫਤਾਰ ਕਰਨਾ?
ਨਹੀਂ ਜੀ, ਸਾਨੂੰ ਨਹੀਂ ਕੁਛ ਵੀ ਦੱਸਿਆ ਹੈਗਾ। ਬੇਟਾ ਘਰੇ ਸੀਗਾ ਅਤੇ ਉਹ ਉੱਠ ਕੇ ਬਾਹਰ ਨੂੰ ਗਿਆ ਆ ਅਤੇ ਬਾਅਦ 'ਚੋਂ ਫਿਰ ਜਦੋਂ ਪੁਲਿਸ ਦੇਖੀ ਆ ਆਈ ਅਤੇ ਬੱਚਾ ਵੀ ਚਲਾ ਗਿਆ ਘਰੋਂ, ਭੱਜ ਗਿਆ ਹੋਇਆ ਸੀਗਾ। ਫਿਰ ਅਸੀਂ ਬੱਚੇ ਨੂੰ ਆਪ ਮੰਗਵਾ ਕੇ ਅਤੇ ਉਹਨੂੰ ਅਸੀਂ ਅਰੈਸਟ ਕਰਵਾਇਆ।
ਸਰਪੰਚ ਮੇਰੇ ਨਾਲ ਇਸ ਵਕਤ ਮੌਜੂਦ ਨੇ, ਸੋਲ ਸਾਹਿਬ। ਸੋਲ ਸਾਹਿਬ, ਉਦਣ ਤੁਸੀਂ ਮੌਕੇ ਤੇ ਸੀਗੇ, ਤੁਹਾਨੂੰ ਪੁਲਿਸ ਨੇ ਨਾਲ ਲਿਆ, ਹੁਣ ਤੱਕ ਦੀ ਜਿਹੜੀ ਇਸ ਮਾਮਲੇ 'ਚ ਜਾਂਚ ਕੀ ਨਿਕਲੀ?
ਹਾਂਜੀ। ਜਾਂਚ ਇਸ ਤਰ੍ਹਾਂ, ਜੇ ਅਸੀਂ ਇਹ ਪਰਿਵਾਰ ਦਾ ਪਿਛੋਕੜ ਦੇਖਦੇ ਹਾਂ ਜੀ, ਇਸ ਪਰਿਵਾਰ ਦਾ ਪਿਛੋਕੜ ਇੱਕ ਬਹੁਤ ਹੀ ਵਧੀਆ ਪਰਿਵਾਰ ਦੇ ਨਾਲ ਆ ਜੀ। ਤਿੰਨ ਪੀੜ੍ਹੀਆਂ ਤੋਂ ਮੈਂ ਜਾਣਦਾ, ਚੌਥੀ ਨਾਲ ਮੇਰਾ ਜਨਰੇਸ਼ਨ ਗੈਪ ਪੈ ਜਾਂਦਾ ਕਿਉਂਕਿ ਚੌਥੀ ਪੀੜ੍ਹੀ ਆ ਉਹ। ਪਰ ਫਿਰ ਵੀ ਉਹ ਬੱਚੇ ਨੂੰ ਪੁੱਛਿਆ ਗਿਆ ਕਿ ਬੇਟੇ ਵੀ ਤੇਰੇ ਤੇ ਆ ਸੰਗੀਨ ਜਿਹੇ ਦੋਸ਼ ਲੱਗਦੇ, ਕਿਉਂਕਿ 15 ਤਰੀਕ ਨੂੰ ਪੁਲਿਸ ਦੇ ਹੱਥ ਨਹੀਂ ਸੀ ਆ ਰਿਹਾ।
ਅੱਛਾ,
16 ਨੂੰ ਇਹਨਾਂ ਨੇ ਆਪ ਕਿਹਾ ਵੀ ਸਾਨੂੰ ਪੁਲਿਸ ਨੇ ਤੰਗ ਕਰਨਾ, ਸਾਨੂੰ ਪਤਾ ਨਹੀਂ ਸਾਡਾ ਬੱਚਾ ਕੀ ਕਰ ਆਇਆ। ਮੈਂ ਇੱਕ ਪਿੰਡ ਦਾ, ਇਹਨਾਂ ਨੂੰ ਕੁਛ ਨਹੀਂ ਸੀ ਪਤਾ ਜੀ ਵੀ ਕੀ ਕਰਕੇ ਆਇਆ।
ਇਹਨਾਂ ਨੂੰ ਪਤਾ ਹੀ ਨਹੀਂ ਸੀਗਾ।
ਮੈਂ ਆਪਣੇ ਲੈਵਲ ਤੇ ਪਿੰਡ ਦਾ ਮੁਖੀ ਹੋਣ ਕਰਕੇ ਉਹ ਬੱਚੇ ਨੂੰ ਐਸੇ ਕਮਰੇ ਦੇ ਵਿੱਚ ਸਮਝਾਇਆ, ਬੇਟੇ ਤੂੰ ਕੀ ਕਰ ਆਇਆ ਇੱਦਾਂ ਦਾ? ਉਹਨੇ ਫਿਰ ਇੱਕੋ ਹੀ ਗੱਲ ਕਹੀ ਵੀ ਅੰਕਲ ਮੈਂ ਬਦਲਾ ਲੈਣਾ, ਮੈਂ ਬਦਲਾ ਲੈਣਾ। ਮੈਂ ਕਾਹਦਾ ਲੈਣਾ ਸੀ ਤੂੰ ਬਦਲਾ? ਉਹ ਕਹਿੰਦਾ ਜੀ ਮੈਨੂੰ ਕਪੂਰਥਲੇ ਦੇ ਵਿੱਚ ਪੇਪਰ ਨਹੀਂ ਪਾਉਣ ਦਿੱਤੇ ਗਏ, ਮੈਨੂੰ ਉੱਥੇ ਨੰਗਾ ਕਰ ਕਰਕੇ ਕੁੱਟਿਆ ਗਿਆ, ਮੈਨੂੰ ਚਪੇੜਾਂ ਮਾਰੀਆਂ ਗਈਆਂ ਤੇ ਨਾਂ ਦੱਸਣ ਤੋਂ ਗੁਰੇਜ਼ ਕਰ ਰਿਹਾ ਸੀ, ਪਤਾ ਨਹੀਂ ਕੋਈ ਛੋਟਾ ਜਿਹਾ ਨਾਂ ਬੱਕਰਾ ਬੱਕਰਾ ਲੈ ਰਿਹਾ ਸੀ ਵੀ ਮੈਨੂੰ ਉਹਨੇ ਤੰਗ ਕੀਤਾ ਤੇ ਮੈਂ ਉਹਦੇ ਬਦਲੇ ਵਾਸਤੇ ਫਿਰ ਮੈਂ ਥਾਂ ਥਾਂ ਭਟਕਦਾ ਸੀ, ਕਦੇ ਅਨੰਦਪੁਰ ਸਾਹਿਬ ਗਿਆ।
ਕੌਣ ਸੀ ਉਹ?
ਤੇ ਇਹ ਜਿਹੜਾ ਮੁੰਡਾ ਕੋਈ ਮੇਨ ਆ ਜੀ, ਮੈਨੂੰ ਨਾਂ ਤਾਂ ਉਹਦਾ ਨਹੀਂ ਪਤਾ, ਉਹਨੇ ਫਿਰ ਕਹਿੰਦਾ ਮੇਰੀ ਵੀਡੀਓ ਦੇਖ ਕੇ ਮੈਨੂੰ ਫੋਨ ਕੀਤਾ ਵੀ ਤੈਨੂੰ ਕੁੱਟ ਕਿਉਂ ਰਹੇ ਬੰਦੇ ਆ, ਕੌਣ ਆ? ਬਸ ਇੰਨੇ ਦੇ ਵਿੱਚ ਉਹਨਾਂ ਨੇ ਫਿਰ ਇਹਨੂੰ ਆਪਣੇ ਹੱਥਾਂ ਵਿੱਚ ਲੈ ਕੇ ਤੇ ਇਹਦੇ ਨਾਲ ਬਦਲੇ ਵਾਸਤੇ ਤਾਂ ਨਹੀਂ ਉਹ ਇੱਥੇ ਪਹੁੰਚ ਸਕੇ, ਲੇਕਿਨ ਇਹਨੂੰ ਕਿਸੇ ਹੋਰ ਜਿਹੜੀ ਮਗਦੀ ਭੱਠੀ ਉਹਦੇ ਝੋਕ ਦਿੱਤਾ ਜੀ।
ਤੁਸੀਂ ਜਿਸ ਦਿਨ ਇੱਥੇ ਗ੍ਰਿਫਤਾਰ ਉਹਨੂੰ ਕੀਤਾ ਹੈ, ਪੁਲਿਸ ਨਾਲ ਗੱਲ ਵੀ ਹੋਈ ਹੋਣੀ ਹੈ, ਪੁਲਿਸ ਨੇ ਕੀ ਦੱਸਿਆ ਕਿ ਕਿਸ ਆਰੋਪ 'ਚ ਲੈ ਕੇ ਚੱਲੇ?
ਹਾਂਜੀ, ਇਹ ਪੁਲਿਸ ਜਲੰਧਰ ਸੀ, ਆਪਣੇ ਵਿਜੀਲੈਂਸ ਵਾਲੇ ਸੀ, ਤੇ ਉਹਨਾਂ ਨੇ ਕੋਈ ਕਿਸ ਤਰ੍ਹਾਂ ਦਾ ਸਾਡੇ ਨਾਲ ਮਾੜਾ ਵਿਵਹਾਰ ਨਹੀਂ ਕੀਤਾ, ਕੁਛ ਨਹੀਂ ਕਿਹਾ।
ਅੱਛਾ।
ਬਲਕਿ ਮੈਂ ਇਸ ਬੇਟੀ ਦੇ ਕਹਿਣ ਤੇ ਫੋਨ ਕੀਤਾ ਕਿ ਕੱਲ ਤੁਸੀਂ ਬਹੁਤ ਵੱਡਾ ਰੇਡ ਕੀਤਾ ਸੀ, ਕੋਈ 8 ਟੀਮਾਂ ਮੈਨੂੰ ਇਕੱਲੇ ਇਕੱਲੇ ਮੋਟਰ ਤੇ ਲੈ ਕੇ ਸਾਰੇ ਪਿੰਡ 'ਚ ਫਿਰਦੇ ਰਹੇ। ਪਿੰਡ ਦੇ ਲੋਕਾਂ ਨੇ ਵੀ ਵਿਰੋਧ ਕੀਤਾ ਜੀ, ਇਹ ਸਾਡੇ ਸਰਪੰਚ ਖਰੇ ਖੈਰ ਇਹ ਬਦਲੇ ਦੀ ਭਾਵਨਾ ਦੇ ਨਾਲ ਵਿਰੋਧੀ ਧਿਰਾਂ ਦੀ ਮੋਟਰ ਤੇ ਲੈ ਕੇ ਫਿਰ ਰਿਹਾ।
ਪਰ ਅਸਲ ਕਹਾਣੀ ਕਿਸੇ ਨੂੰ ਨਹੀਂ ਪਤਾ ਸੀ ਕਿਉਂ ਹੈ।
ਕਿਸੇ ਨੂੰ ਨਹੀਂ ਪਤਾ ਜੀ। ਉਹ ਸਾਡੇ ਫਿਰ ਤੁਹਾਨੂੰ ਪਤਾ ਪੇਂਡੂ ਲੋਕ ਉੱਦਾਂ ਵੀ ਨੈਰੋ ਮਾਈਂਡਡ ਹੁੰਦੇ ਆ ਕਿ ਸ਼ਾਇਦ ਕੋਈ ਜਿਆਦਾ ਕੱਢਦਾ, ਪਰ ਉਹਦੇ ਪਿੱਛੇ ਰਾਜ ਕੋਈ ਹੋਰ ਸੀ ਜਿਹੜਾ ਮੇਰੇ ਨਾਲ ਪੁਲਿਸ ਵੀ ਸਾਂਝਾ ਨਹੀਂ ਸੀ ਕਰ ਰਹੀ।
ਹੂੰ ਹੂੰ
ਅਗਲੇ ਦਿਨ ਜਦੋਂ ਇਸ ਪਰਿਵਾਰ ਨੇ ਸੋਚਿਆ ਵੀ ਅਸੀਂ ਤਾਂ ਬਹੁਤ ਕਸੂਤੇ ਫਸ ਜਾਵਾਂਗੇ, ਇਹਨਾਂ ਨੇ ਆਪ ਇਸ ਬੇਟੀ ਨੇ ਮੇਰੇ ਘਰ ਜਾ ਕੇ ਮੈਨੂੰ ਲੈ ਕੇ ਆਂਦਾ ਵੀ ਅੰਕਲ ਮੁੰਡਾ ਆ ਗਿਆ, ਆਪਾਂ ਉਹਨੂੰ ਪੁਲਿਸ ਦੇ ਹਵਾਲੇ ਕਰ ਦਈਏ।
ਹੂੰ
ਤੇ ਮੈਂ ਜਲੰਧਰ ਵਿਜੀਲੈਂਸ ਨੂੰ ਨੰਬਰ ਮੈਨੂੰ ਦੇ ਗਏ ਸੀ, ਉਹਨਾਂ ਨੂੰ ਫੋਨ ਕੀਤਾ।
ਹੂੰ ਇੰਟੈਲੀਜੈਂਸ ਹੋਣੀ ਸ਼ਾਇਦ।
ਹਾਂ, ਇੰਟੈਲੀਜੈਂਸ ਹੈ ਜੀ, ਮੈਂ ਨਾਂ ਤਾਂ ਨਾਂ ਸ਼ੇਅਰ ਕਰਾਂ ਤੇ ਖੈਰ ਇੰਸਪੈਕਟਰ ਸਾਹਿਬ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਜੀ ਠੀਕ ਹੈ, ਜੇ ਬੱਚਾ ਆ ਗਿਆ ਤੁਹਾਨੂੰ ਰੋਕੋ, ਅਸੀਂ ਆ ਗਏ।
ਹੂੰ ਹੂੰ ਠੀਕ ਹੈ। ਹੂੰ
ਉਹ ਅੱਧੇ ਘੰਟੇ ਵਿੱਚ ਆ ਕੇ ਤੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਜੋ ਬੱਚਾ ਲੈ ਗਏ ਆ। ਉਹਨਾਂ ਨੇ ਜਾ ਕੇ ਸਾਨੂੰ ਫੋਨ ਕਰਕੇ ਸ਼ਾਮ ਨੂੰ ਦੱਸਿਆ ਕਿ ਤੁਹਾਡਾ ਬੱਚਾ ਬਟਾਲੇ ਆ, ਕੋਈ ਗੱਲ ਕਰਨੀ ਚਾਹੁੰਦੇ ਆ, ਪੁੱਛਣਾ ਚਾਹੁੰਦੇ ਆ ਤੇ ਆਹ ਨੰਬਰ 100 and 100 ਆ, ਉਹਨਾਂ ਨਾਲ ਸੰਪਰਕ ਕਰ ਲਓ ਕਿ ਤੁਹਾਡੇ ਬੱਚੇ ਦੇ ਕੋਈ ਦੋਸ਼ ਹੋਰ ਸੰਗੀਨ ਦੋਸ਼ ਲੱਗ ਰਹੇ।
ਹੂੰ ਅੱਛਾ।
ਤੇ ਮੈਂ ਉਹ ਫਿਰ ਪਰਿਵਾਰ ਨਾਲ ਸਾਰੀ ਗੱਲ ਸਾਂਝੀ ਕੀਤੀ ਹੈ ਤੇ ਉਸੇ ਗੱਲ ਨੂੰ ਮੈਂ ਸਾਂਝਾ ਕਰਦਾ ਇਸੇ ਲੜੀ ਦੇ ਤਹਿਤ ਮੈਂ ਆਪ ਜੀ ਦੇ ਜ਼ਰੀਏ ਕਹਿਣਾ ਚਾਹੁੰਦਾ ਕਿ ਬੱਚਾ ਪਰਿਵਾਰਕ ਤੌਰ ਦੇ ਉੱਤੇ ਮੁੱਢਲੀ ਜੋ ਵੀ ਖਾਨਦਾਨੀ ਗੱਲ ਹੈ, ਕੋਈ ਇੱਦਾਂ ਦਾ ਦੇਸ਼ ਧਰੋਹੀ ਨਹੀਂ ਹੈ ਪਰਿਵਾਰ, ਇਹ ਕੋਈ ਮਾੜੇ ਕੰਮਾਂ ਵਾਲਾ ਨਹੀਂ ਹੈ। ਲੇਕਿਨ ਕੀ ਹੈ, ਉਸ ਬੱਚੇ ਦੇ ਅੰਦਰ ਬਦਲੇ ਦੀ ਭਾਵਨਾ ਸੀ ਕਿ ਜਿਨ੍ਹਾਂ ਨੇ ਮੈਨੂੰ ਕੁੱਟਿਆ ਤੇ ਹਰਾਸ ਕੀਤਾ, ਮੈਂ ਉਹਨਾਂ ਤੋਂ ਬਦਲਾ ਲੈਣਾ।
ਮੈਂ ਇੱਕ ਚੀਜ਼ ਹੋਰ ਜਾਣਨੀ ਚਾਹਾਂਗਾ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਅਗਲੇ ਦਿਨ ਗੱਲ ਹੋਈ ਤੇ ਬੜੇ ਸੰਗੀਨ ਆਰੋਪ ਗਏ, ਆਰੋਪ ਕੀ ਸੀਗੇ? ਥੋੜ੍ਹਾ ਜਿਹਾ ਅਸੀਂ ਹਾਲਾਂਕਿ ਆਫੀਸਰ ਦਾ ਨਹੀਂ ਨਾਮ ਇਹਦੇ ਚ ਲਵਾਂਗੇ।
ਆਰੋਪ ਇੱਦਾਂ ਸੀ, ਮੈਨੂੰ ਫੋਨ ਆ ਰਿਹਾ ਜੀ ਬਟਾਲੇ ਤੋਂ, ਇੱਦਾਂ ਆਇਆ ਕਿ ਤੁਸੀਂ ਸਰਪੰਚ ਬੋਲਦੇ ਲੱਖਣ ਕਲਾਂ ਦੇ? ਮੈਂ ਕਿਹਾ ਜੀ ਹਾਂ। ਇਹ 3 ਬੰਦੇ ਫੜੇ ਗਏ ਜੀ, ਮਤਲਬ ਇੱਦਾਂ ਕੋਈ ਇੱਦਾਂ ਦੀ ਵਿਸਫੋਟਕ ਸਮੱਗਰੀ ਜਿਹੜੀ ਆ ਨਾ, ਉਹਨਾਂ ਜਿਹੜੀ ਯੂਜ਼ ਕੀਤੀ ਤਿੰਨਾਂ ਜਾਣਿਆਂ ਨੇ ਕਿਲ੍ਹਾ ਲਾਲ ਸਿੰਘ ਵਾਲੇ ਥਾਣੇ ਦੇ ਉੱਪਰ, ਤੇ ਉਹਦੇ ਵਿੱਚ ਇਹ ਬੱਚਾ ਤੁਹਾਡਾ ਵੀ ਸ਼ਾਮਲ ਹੈ।
ਹੂੰ
ਜਦ ਕਿ ਇਹ ਬੱਚਾ ਅਜੇ 2 ਮਾਰਚ ਨੂੰ 18 ਸਾਲ ਦਾ ਹੋ ਰਿਹਾ।
ਹੂੰ
ਇਹਨੇ ਕਿਹੜੇ ਵੇਲੇ ਵਿਸਫੋਟਕ ਸਮੱਗਰੀਆਂ ਦੀ ਟ੍ਰੇਨਿੰਗ ਲੈ ਲਈ, ਕਿੱਥੇ ਗਿਆ ਇਹੋ? ਇਹ ਮੇਰੇ ਵਾਸਤੇ ਇੱਕ ਮਿਲਟਰੀ ਮੈਨ ਹੋਣ ਦੇ ਨਾਤੇ ਵੀ ਇੱਕ ਬੜੇ ਹੈਰਾਨਗੀ ਵਾਲੀ ਗੱਲ ਹੈ ਕਿ ਏਡੀ ਜਲਦੀ ਏਡੀ ਛੋਟੀ ਉਮਰ 'ਚ ਮਾਹੌਲ ਵੀ ਪੰਜਾਬ ਦਾ ਠੀਕ ਹੋਵੇ, ਇਹ ਕਿੱਥੋਂ ਸਿੱਖਿਆ ਲੈ ਆਇਆ ਜੀ।
ਹੂੰ
ਉਹਨਾਂ ਕਿਸੇ ਹੋਰ ਗਰੁੱਪ ਨੇ ਇਹਨੂੰ ਵਲਗਾਇਆ ਜੀ। ਤੇ ਉਹਦਾ ਮੁੱਢ ਮੈਂ ਫੇਰ ਰਿਪੀਟ ਕਰਦਾ ਕਿ ਬਦਲੇ ਦੀ ਭਾਵਨਾ, ਬਦਲਾ ਬਦਲਾ ਹੀ ਕਰਦਾ।
ਮੈਂ ਦੁਬਾਰਾ ਤੁਹਾਡੇ ਕੋਲ ਆਉਣਾ। ਹਾਂ, ਗੁਰਪ੍ਰੀਤ, ਜਦੋਂ ਤੁਹਾਨੂੰ ਇਹ ਪਤਾ ਲੱਗਿਆ ਸਾਰੀ ਗੱਲ ਦਾ, ਜੋ ਸਰਪੰਚ ਸਾਹਿਬ ਵੀ ਗੱਲ ਆਖਦੇ ਪਏ ਨੇ ਲੜਾਈ ਝਗੜੇ ਵਾਲੀ, ਜਿੱਥੋਂ ਮੈਨੂੰ ਲੱਗਦਾ ਹੈ ਕਿ ਇਸ ਦਹਿਸ਼ਤਗਰਦੀ ਦੀ ਦੁਨੀਆ 'ਚ ਹਾਲਾਂਕਿ ਉਹਨੇ ਸੋਚਿਆ ਨਹੀਂ ਹੋਏਗਾ, ਪਰ ਇੱਕ ਬਦਲੇ ਦੀ ਭਾਵਨਾ, ਉਹ ਕੀ ਵਜ੍ਹਾ ਕੀ ਹੈ, ਲੜਾਈ ਦਾ ਕਾਰਨ ਕੀ ਹੈ, ਕਿ ਅਸਲ ਉਹ ਕਿਸ ਤਰੀਕੇ ਨਾਲ, ਤੁਸੀਂ ਮੈਨੂੰ ਜੇ ਦੱਸ ਸਕੋ ਤੇ।
ਭਾਜੀ ਪਤਾ ਨਹੀਂ, ਸਕੂਲ ਜਾਂਦਾ ਸੀਗਾ ਸ਼ਹਿਰ, ਪੇਪਰ ਪਾਉਣ ਗਿਆ ਸੀ ਸ਼ੇਖੂਪੁਰ, ਉੱਥੇ ਮੁੰਡੇ ਉਹਨੂੰ ਪੇਪਰ ਪਾਉਣ ਨਹੀਂ ਸੀ ਦਿੰਦੇ ਹੈਗੇ।
ਵਜ੍ਹਾ ਉਹਦੀ?
ਪਤਾ ਨਹੀਂ, ਉਹਨੂੰ ਕੁੱਟਦੇ ਮਾਰਦੇ ਸੀਗੇ ਤੇ ਵੀਡੀਓ ਆ ਸਾਡੇ ਕੋਲ, ਮਤਲਬ ਕਿ ਦੋ ਦੀਆਂ।
ਦਿਖਾ ਸਕਦੇ ਹੋ ਵੀਡੀਓ ਕਿਹੜੀ ਹੈ?
ਹਾਂਜੀ।
ਮੈਂ ਦਿਖਾਓ ਜ਼ਰਾ ਵੀਡੀਓ। ਹੁਣ ਤੱਕ ਜੋ ਇਸ ਮਾਮਲੇ ਦੇ ਵਿੱਚ ਜੋ ਚੀਜ਼ ਲੱਗਦੀ ਵੀ ਇਹ ਵੀਡੀਓ, ਇੱਕ ਉਹ ਮੁੰਡਾ ਬੇਟਾ ਤੁਹਾਡਾ ਸਾਹਮਣੇ ਹੈ ਜੀ?
ਹਾਂਜੀ, ਜਿਹਨੂੰ ਥੱਪੜ ਮਾਰਦਾ ਉਹ ਮੇਰਾ ਬੇਟਾ ਹੈ।
ਅੱਛਾ, ਪਿੱਛੇ ਗਾਣਾ ਵੀ ਲਾਇਆ ਹੋਇਆ।
ਹਾਂਜੀ, ਉਹ ਇਸੇ ਮਤਲਬ ਕਿ ਉਹਨੂੰ ਵੀਡੀਓ ਮਤਲਬ ਕਿ ਬਣਾ ਬਣਾ ਕੇ ਪਾਉਂਦਾ ਸੀ। ਉਹਨੂੰ ਇਹੀ ਸੀਗਾ ਕਿ ਮੇਰੀ ਮਤਲਬ ਕਿ ਮੇਰੀ ਬੇਇੱਜ਼ਤੀ ਹੁੰਦੀ, ਮੈਨੂੰ ਇੱਦਾਂ ਕਹਿੰਦੇ ਪਏ ਆ ਸਾਰੇ। ਇੱਕ ਹੋਰ ਆ, ਇੱਕ ਆ ਦੇਖੋ।
ਹਮੇਸ਼ਾ ਥੱਪੜ ਮਾਰਨ
ਹਾਂਜੀ, ਹਾਂਜੀ, ਚਪੇੜਾਂ ਮਾਰ ਕੇ ਕੁੱਟ ਕੇ ਘਰੇ ਘੱਲ ਦਿੰਦੇ ਸੀ, ਵੀਡੀਓ ਮੁੜ ਕੇ ਪਾ ਦਿੰਦੇ ਸੀ। ਇਹਨੇ ਆਣ ਕੇ ਸਾਨੂੰ ਇਹ ਕਹਿਣਾ, ਮੰਮੀ ਮੈਨੂੰ ਮੁੰਡੇ ਨੇ ਮਾਰਿਆ ਵਾ ਬਸ।
ਇਹਦੇ ਕੱਪੜੇ ਉਤਾਰ ਕੇ ਵੀ ਇਹਦੀ ਵੀਡੀਓ ਬਣਾਈ ਪਈ ਹੈ।
ਹਾਂਜੀ, ਇਹਦੇ ਕੱਪੜੇ ਉਤਾਰ ਕੇ ਵੀ ਜਨਵਰੀ ਦੇ ਮਹੀਨੇ, ਇਹ ਨਹੀਂ ਮੈਨੂੰ ਪਤਾ ਕਿਹੜੀ ਤਰੀਕ ਦੇ ਆ, ਜਨਵਰੀ ਦੇ ਮਹੀਨੇ ਵੀ ਇਹਨੂੰ ਕੁੱਟਿਆ ਆ।
ਪੁੱਛਣਾ ਚਾਹੂੰਗਾ, ਬੱਚੇ ਨਾਲ ਇੰਨਾ ਕੁਝ ਹੋ ਰਿਹਾ ਸੀਗਾ, ਪਿਤਾ ਨੇ ਕਦੀ ਉਹਦੇ ਨਾਲ ਗੱਲ ਨਹੀਂ ਕੀਤੀ, ਘਰੇ ਵੀ ਪਰੇਸ਼ਾਨ ਹੁੰਦਾ ਹੋਵੇ
ਭਾਜੀ ਮੇਰੇ ਨਾਲ ਕਦੀ ਉਹ ਗੱਲ ਸ਼ੇਅਰ ਹੀ ਨਹੀਂ ਸੀ ਕਰਦਾ ਹੈਗਾ ਕੋਈ ਵੀ, ਮਤਲਬ ਕਿ ਹਾਂਜੀ, ਕਦੀ ਨਹੀਂ ਉਹਨੇ ਮੇਰੇ ਨਾਲ ਸ਼ੇਅਰ ਕੀਤੀ।
ਕਿ ਉਹਦੇ ਮਨ 'ਚ ਕੀ ਚੱਲਦਾ ਪਿਆ ਵਾ।
ਮਤਲਬ ਕਿ ਮੈਂ ਜਿੱਦਾਂ ਸਵੇਰੇ ਡਿਊਟੀ ਜਾਣਾ ਰਾਤ ਨੂੰ ਤੇ ਦੋ ਸ਼ਿਫਟਾਂ ਲਾ ਕੇ ਆਉਣੀਆਂ, 16 ਘੰਟੇ ਲਾ ਕੇ ਆਉਣੇ ਆ। ਆਣ ਕੇ ਮੈਂ ਸੌ ਜਾਣਾ, ਸੌ ਕੇ ਪੱਠਾ ਦੱਥਾ ਕਰਨਾ ਆਪਣਾ ਮਾਲ ਡੰਗਰ, ਪਰ ਮੇਰੇ ਕੋਲ ਬਹਿੰਦਾ ਹੀ ਨਹੀਂ ਸੀ ਹੁੰਦਾ, ਨਾ ਹੀ ਮੇਰੇ ਨਾਲ ਕੋਈ ਗੱਲ ਸ਼ੇਅਰ ਕਰਦਾ ਹੁੰਦਾ ਸੀਗਾ।
ਤੁਹਾਡੀ ਹੋਈ ਕਦੀ ਇਸ ਵਕਤ ਤੱਕ?
ਨਹੀਂ, ਮੇਰੇ ਨਾਲ ਇੱਦਾਂ ਦੀ ਨਹੀਂ ਕੋਈ ਵੀ ਸ਼ੇਅਰ ਕੀਤੀ, ਬਸ ਮੈਨੂੰ ਆਹੀ ਕਹਿੰਦਾ ਸੀ, ਮੰਮੀ ਮੈਨੂੰ ਮੁੰਡਾ ਮਾਰਦਾ, ਮੈਨੂੰ ਪੇਪਰ ਨਹੀਂ ਪਾਉਣ ਦਿੰਦੇ ਹੈਗੇ।
ਨਾਲ ਆਪ ਵੀ ਗੱਲ ਕਰਦਾ ਸੀ ਮੈਂ ਬਦਲਾ ਲੈਣਾ ਉਹਨਾਂ ਕੋਲ?
ਹਾਂਜੀ, ਇਹ ਗੱਲ ਉਹਨੇ ਕਹੀ ਸੀ, ਕਹਿੰਦਾ ਮੰਮੀ ਮੇਰੇ ਮਾਰ ਕੇ ਮੈਨੂੰ ਮੇਰੀ ਵੀਡੀਓ ਬਣਾਉਂਦਾ ਵਾ, ਮੈਂ ਇਹਨੂੰ ਮਾਰਨਾ ਆ ਬਸ।
ਘਰੋਂ ਇਹ ਅਖੀਰਲੀ ਵਾਰੀ ਜਾਂਦਾ ਕਿਹੜੇ ਵੇਲੇ, ਕਦੋਂ ਨਿਕਲਦਾ ਇੱਥੋਂ ਘਰੋਂ
ਇਹ 2 ਤਰੀਕ ਨੂੰ ਗਿਆ ਵਾ।
ਤੇ ਫਿਰ ਆਇਆ ਕਦੋਂ ਵਾਪਸ?
ਇਹ ਆ ਵੀ ਗਿਆ ਸੀ, ਚੌ ਪੰਜਾਂ ਦਿਨਾਂ ਬਾਅਦ ਆ ਗਿਆ ਸੀਗਾ ਤੇ ਮੁੜ ਕੇ ਬਾਅਦ ਵਿੱਚ ਫੇਰ ਆਇਆ ਤੇ ਫੇਰ ਇਹ ਪੁਲਿਸ ਲੈ ਗਈ। ਸਾਨੂੰ ਨਹੀਂ ਉਹਨਾਂ ਨੇ ਦੱਸਿਆ ਹੈਗਾ।
ਵਾਪਸ ਉਸ ਤੋਂ ਬਾਅਦ ਇਹ 15 14 ਤਰੀਕ ਦੇ ਆਸ-ਪਾਸ ਆਇਆ?
ਹਾਂਜੀ, 14 ਤਰੀਕ ਦੇ ਲੱਗ ਗਿਆ, 7 ਤਰੀਕ ਨੂੰ ਘਰੇ ਵੀ ਆ ਗਿਆ ਸੀਗਾ।
ਅੱਛਾ, ਇੱਕ ਹੋਰ ਜ਼ਿਕਰ ਇਸ ਵਿੱਚ ਆਉਂਦਾ ਪਿਆ ਕਿ ਇੱਕ ਉਹਦੇ ਨਾਲ ਉਹਦਾ ਕੋਈ ਦੋਸਤ ਵੀ ਜਿਹੜਾ ਕਿ ਘਰ ਵਿੱਚ ਆਉਂਦਾ ਸੀ,
ਹਾਂਜੀ, ਉਹਦੇ ਨਾਲ ਹੀ, ਉਸੇ ਮੁੰਡੇ ਦੇ ਨਾਲ ਹੀ ਆਇਆ ਸੀ। ਉਹ ਪੁਲਿਸ ਨੇ ਇੰਨਾ ਕਿਹਾ ਸੀ ਵੀ ਅਸੀਂ ਉਹ ਮੁੰਡੇ ਨੂੰ ਫੜਦੇ ਪਏ ਆ ਬਸ।
ਜਿਹਨੇ ਵਾਰਦਾਤ ਨੂੰ ਉੱਥੇ ਅੰਜਾਮ ਦਿੱਤਾ ਵਾ।
ਹਾਂਜੀ, ਸਾਨੂੰ ਵਾਰਦਾਤ ਦਾ ਨਹੀਂ ਉਹਨਾਂ ਨੇ ਦੱਸਿਆ, ਕਹਿੰਦੇ ਉਹ ਮੁੰਡਾ ਜਿਹੜਾ ਉਹਦੇ ਨਾਲ ਵਾ, ਅਸੀਂ ਉਹਨੂੰ ਫੜਨਾ ਵਾ ਬਸ। ਉਹਨਾਂ ਨੇ ਇਹ ਵੀ ਪੁੱਛਿਆ ਸੀ ਉਹ ਮੁੰਡਾ ਕਿੱਥੇ ਆ, ਅਸੀਂ ਕਿਹਾ ਇੱਥੇ ਸੁੱਤੇ ਪਏ ਸੀ ਬਸ, ਉਹਨਾਂ ਨੇ ਇੱਥੋਂ ਦੇਖ ਕੇ ਤੇ ਮੁੜ ਕੇ ਚਲੇ ਗਏ।
ਅੱਛਾ, ਤੁਸੀਂ ਪਛਾਣਦੇ ਹੋ ਮੁੰਡੇ ਨੂੰ? ਪਹਿਲਾਂ ਕਦੀ ਅੱਗੇ ਆਉਣ ਜਾਣ ਸੀਗਾ ਤੁਹਾਡੇ ਘਰ 'ਚ ਉਹਦਾ?
ਨਹੀਂ, ਸਾਡੇ ਘਰ ਨਹੀਂ ਕਦੀ ਉਹ ਆਇਆ।
ਨਹੀਂ, ਸਾਡੇ ਘਰ ਕਦੀ ਨਹੀਂ ਆਇਆ।
ਉਹ ਪਹਿਲੀ ਵਾਰ ਦੋ ਕੁ ਵਾਰੀ ਆਇਆ ਆ। ਇੱਕ ਵਾਰੀ ਪਹਿਲਾਂ ਆਇਆ, ਮੈਂ ਗੁੱਸੇ ਹੋਇਆ ਇਹਨੂੰ, ਮੈਂ ਕਿਹਾ ਪੁੱਤਰ ਇਹ ਕੌਣ ਆ ਨਾਲ, ਇਹ ਕੌਣ ਮੁੰਡਾ, ਆਪਾਂ ਤੇ ਇਹਨੂੰ ਜਾਣਦੇ ਤੱਕ ਨਹੀਂ ਹੈਗਾ।
ਉਦੋਂ ਚਲ ਗਿਆ ਸੀਗਾ।
ਤੇ ਮੈਂ ਫਿਰ ਬੋਲਿਆ ਬਾਲਿਆ ਤੇ ਕਹਿੰਦਾ ਨਹੀਂ ਡੈਡੀ ਚੱਲ ਜਾਣਾ ਇਹਨੇ। ਫਿਰ ਉਹ ਮੁੰਡਾ ਚਲਾ ਗਿਆ ਸੀਗਾ ਤੇ ਬਾਅਦ ਚੋਂ ਨਹੀਂ ਆਇਆ। ਫਿਰ ਆ ਉੱਦਣ ਆਇਆ ਨਾਲ ਇਹਦੇ, ਬਸ ਅੱਜ ਇੱਧਰ ਹੁਣ ਆਏ ਘਰੇ।
ਕਮੀ ਆਪਣੇ ਵੱਲੋਂ ਸਮਝਦੇ ਹੋ ਕਿ ਸਾਡੇ ਵੱਲੋਂ ਕਮੀ ਰਹਿ ਗਈ, ਜੇ ਬੱਚੇ ਨੂੰ ਉਸ ਵੇਲੇ ਸਮਝਾਇਆ ਹੁੰਦਾ ਜਾਂ ਉਸ ਵੇਲੇ ਬੱਚੇ ਨੂੰ ਦਬਕਾ ਮਾਰ ਕੇ ਪੁੱਛਿਆ ਹੁੰਦਾ, ਕਿਉਂਕਿ ਅੱਜ ਜੋ ਹਾਲਾਤ ਬਣੇ ਨੇ ਉਹ ਤੁਹਾਡੇ ਵੱਸ ਵਿੱਚ ਵੀ ਨਹੀਂ ਹੈਗੇ ਕਿ ਹਾਲਾਂਕਿ ਪੁਲਿਸ ਦੀ ਆਪਣੀ ਜੋ ਕਾਰਵਾਈ ਚੱਲਦੀ ਪਈ, ਉਹ ਅੱਥਰੂ ਰਹਿ ਗਏ ਨੇ ਤੁਹਾਡੇ।
ਹੁਣ ਸਾਨੂੰ ਤੇ ਰੋਣ ਤੋਂ ਸਿਵਾ ਕੋਈ ਕੰਮ ਹੀ ਨਹੀਂ, ਕੀ ਕਰ ਸਕਦੇ, ਸਾਨੂੰ ਕੁਛ ਪਤਾ ਨਹੀਂ ਲੱਗਦਾ ਹੈਗਾ। ਅਸੀਂ ਘਰੋਂ ਤੇ ਕਦੀ ਬਾਹਰ ਨਿਕਲੇ ਨਹੀਂ ਹੈਗੇ। ਜਿੱਦਾਂ ਬੰਦਾ ਬਾਹਰ ਜਾਂ ਅੰਦਰ ਜਾਵੇ ਫਿਰ ਕਿਸੇ ਨੂੰ ਪਤਾ ਹੁੰਦਾ, ਅਸੀਂ ਘਰੋਂ ਕਦੀ ਬਾਹਰ ਹੀ ਨਹੀਂ ਗਏ ਹੈਗੇ।
ਵੇਖਣਾ ਹੋਏਗਾ ਕਿ ਹੁਣ ਇਸ ਮਾਮਲੇ ਦੇ ਵਿੱਚ ਕੀ ਅੱਗੇ ਕਾਰਵਾਈ ਨਿਕਲਦੀ ਹੈ। ਤੇ ਅਖੀਰ 'ਚ ਮੈਂ ਜ਼ਰੂਰ ਗੱਲ ਆਖਾਂਗਾ ਕਿ ਇਹ ਕਹਾਣੀ ਹੈ ਜੋ ਇਸ ਪਰਿਵਾਰ ਦੇ ਨਾਲ ਅੱਜ ਬੀਤ ਰਿਹਾ ਵੈ, ਜ਼ਰੂਰ ਉਹ ਹਰੇਕ ਪਰਿਵਾਰ ਜਿਹੜਾ ਕਿ ਧਿਆਨ ਦੇਵੇ, ਜਿਨ੍ਹਾਂ ਦੇ ਘਰ ਨੌਜਵਾਨ ਪੀੜ੍ਹੀ ਆਪਣੇ ਬੱਚਿਆਂ ਦੇ ਨਾਲ, ਬੱਚੇ ਕਿਹਦੇ ਨਾਲ ਬੈਠਦੇ ਨੇ, ਕਿਹਦੇ ਨਾਲ ਉੱਠਦੇ ਨੇ, ਜੇਕਰ ਉਹਨਾਂ ਦੇ ਨਾਲ ਕੋਈ ਮਾੜੀ ਘਟਨਾ ਹੁੰਦੀ ਹੈ, ਕਿਸੇ ਵੀ ਤਰੀਕੇ ਦਾ ਗੱਲ ਹੈ, ਚਾਹੇ ਤੁਸੀਂ ਫਰੈਂਡਲੀ ਨੇਚਰ 'ਚ ਉਹਨਾਂ ਨਾਲ ਗੱਲ ਕਰੋ, ਚਾਹੇ ਡਾਂਟ ਕੇ ਕਰੋ, ਕਿਉਂਕਿ ਕਾਰਨ ਉਹਦਾ ਇਹ ਹੈ, ਨਤੀਜਾ ਉਹਦਾ ਇਹ ਨਿਕਲਦਾ ਜੋ ਇਸ ਪਰਿਵਾਰ ਦੇ ਨਾਲ ਬੀਤਦੀ ਪਈ ਹੈ ਕਿ ਨਿਆਣਿਆਂ ਦਾ ਮਾਈਂਡ ਵਾਸ਼ ਕਰਕੇ ਜਾਂ ਦਿਮਾਗ ਕਿਸੇ ਪਾਸੇ ਵੀ ਲਾ ਕੇ ਕਿੱਧਰ ਉਹਨੂੰ ਕੋਈ ਤੋਰ ਲੈਂਦਾ ਤੇ ਕੀ ਵਰਤ ਲੈਂਦਾ ਤੇ ਨਤੀਜਾ ਉਹਦਾ ਕੀ ਹੁੰਦਾ, ਇਹ ਕਿਸੇ ਨੂੰ ਨਹੀਂ ਪਤਾ ਲੱਗਦਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Kapurthala.